ਬਹੁਤ ਬਹੁਤ ਧੰਨਵਾਦੀ ਤੁਸੀਂ ਸਾਰੇ ਇੱਥੇ ਆਏ ਹੋ ਬਹੁਤ ਹੀ ਇੱਕ ਅਹਿਮ ਮੁੱਦਾ ਸ਼ਾਇਦ ਉਹ ਬਹੁਤ ਸਾਰੇ ਅਫਸਰਾਂ ਦੇ ਜਾਂ ਬਹੁਤ ਸਾਰੇ ਪੰਜਾਬ ਸਰਕਾਰ ਦੇ ਲੀਡਰਾਂ ਦੇ ਜਾਂ ਹੋਰ ਦੇ ਧਿਆਨ 'ਚ ਨਹੀਂ ਹੈ ਕਿਉਂਕਿ ਅੱਜ ਦਾ ਮੁੱਦਾ ਉਹਨਾਂ ਸਟੂਡੈਂਟਸ ਦੇ ਬਾਰੇ ਹੈ ਉਹਨਾਂ ਲੋਕਾਂ ਦੇ ਬਾਰੇ ਹੈ ਜਿਨ੍ਹਾਂ ਨੂੰ ਰੱਬ ਤੋਂ ਬਾਅਦ ਦੂਜਾ ਰੱਬ ਮੰਨਿਆ ਜਾਂਦਾ ਉਹਨੇ ਡਾਕਟਰ ਹੁਣ ਇਹ ਪਿਛਲੇ ਦਿਨਾਂ ਦੇ ਵਿੱਚ ਜੇ ਤੁਸੀਂ ਦੇਖਿਆ ਹੋਊਗਾ ਨੀਟ ਦੀ ਜਿਹੜੀ ਇਹ ਕਾਉਂਸਲਿੰਗ ਚੱਲ ਰਹੀ ਹੈ ਨੀਟ ਦਾ ਐਗਜ਼ਾਮ ਹੁੰਦਾ ਜਿਹੜਾ ਐਮਬੀਬੀਐਸ ਦੇ ਦਾਖਲੇ ਵਾਸਤੇ ਕੀਤਾ ਜਾਂਦਾ ਉਸ ਨੀਟ ਦੇ ਐਗਜ਼ਾਮ ਦੇ ਵਿੱਚ ਜੇ ਤੁਸੀਂ ਚੈੱਕ ਕਰੋ ਪਿਛਲੇ ਮਈ ਦਾ ਐਗਜ਼ਾਮ ਹੋਇਆ ਰਿਜ਼ਲਟ ਆਇਆ ਨੂੰ ਮੱਲ ਲਾ ਕਾਫੀ ਢੇਰ ਹੋ ਗਈ 9 ਵਾਰ ਤਾਂ ਉਹ ਕਾਉਂਸਲਿੰਗ ਜਿਹੜੀ ਹੈ ਦੀ ਨੀਟ ਦੀ ਪੋਸਟਪੋਨ ਹੋ ਚੁੱਕੀ ਹੈ 9 ਬਾਅਦ ਪੰਜਾਬ ਦੀ ਪੰਜਾਬ ਦੀ ਸਰਕਾਰ ਦਾ ਪੰਜਾਬ ਦੇ ਮინისტრਾਂ ਦਾ ਇਸ ਗੱਲ ਤੇ ਕੋਈ ਧਿਆਨ ਨਹੀਂ ਆ ਉਲਟਾ ਉਸ ਤੋਂ ਵੱਡੀ ਜਿਹੜੀ ਗੱਲ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਨੇ ਇਸ ਸਾਲ ਇੱਕ ਬੌਂਡ ਲਾਗੂ ਕੀਤਾ ਜਿਹੜਾ ਵੀ ਬੱਚਾ ਐਮਬੀਬੀਐਸ ਦੇ ਵਿੱਚ ਐਡਮਿਸ਼ਨ ਲਊਗਾ ਉਹਨੂੰ 2 ਸਾਲ ਦਾ ਇੱਕ ਬੌਂਡ ਦੇਣਾ ਪੈਣਾ ਹੈ ਸਰਕਾਰੀ ਜਿਹੜਾ ਜਿਹੜੇ ਹਸਪੀਟਲ ਹੈ ਜਾਂ ਪਿੰਡੂ ਏਰੀਏ ਨੇ ਉਹਦੇ ਵਿੱਚ ਨੌਕਰੀ ਕਰਨ ਵਾਸਤੇ ਜਦੋਂ ਉਹਦੀ ਐਮਬੀਬੀਐਸ ਕੰਪਲੀਟ ਹੋ ਜਾਣੀ ਹੈ ਉਸ ਤੋਂ ਬਾਅਦ ਉਹ 2 ਸਾਲ ਲਈ ਉੱਥੇ ਨੌਕਰੀ ਕਰੂਗਾ ਬਹੁਤ ਚੰਗੀ ਗੱਲ ਹੈ ਜਿਹੜਾ ਬੱਚਾ ਸਰਕਾਰੀ ਕਾਲਜ ਪੜ੍ਹਦਾ ਹੈ ਉਹਨੂੰ ਅਨਡਾਊਟਰਲੀ ਸਰਕਾਰੀ ਸੇਵਾ ਕਰਨ ਦਾ ਜ਼ਰੂਰੀ ਚਾਹੀਦਾ ਇਹ ਇਹਦੇ ਅਸੀਂ ਕਦੇ ਵੀ ਕੋਈ ਕਿਦੂ ਪ੍ਰਾਂਤੂ ਨਹੀਂ ਪਰ ਉਹਦੇ ਇਵਜ ਦੇ ਵਿੱਚ ਮੰਨ ਲਓ ਬੱਚਾ ਜਿਹੜਾ ਹੈ ਉਹਦੇ ਲਈ ਕੀ ਰੱਖਤਾ ਕਿ ਜੇ ਉਹ ਬੱਚਾ 2 ਸਾਲ ਉਥੇ ਨਹੀਂ ਨੌਕਰੀ ਕਰਨੀ ਚਾਹੁੰਦਾ ਜਾਂ ਉਹ ਬੱਚਾ 2 ਸਾਲ ਲਈ ਉਥੇ ਨੌਕਰੀ ਨਹੀਂ ਕਰਦਾ ਉਹਦੀ ਅੱਜ ਐਡਮਿਸ਼ਨ ਵਾਸਤੇ ਉਹਨੂੰ 20 ਲੱਖ ਰੁਪਏ ਦਾ ਅਸ਼ੂਰਟੀ ਬਾਂਡ ਦੇਣਾ ਪੈਂਦਾ 20 ਲੱਖ ਰੁਪਇਆ ਅੱਜ ਐਡਮਿਸ਼ਨ ਲੈਣੀ ਹੈ ਆ ਇੱਕ ਨੋਟਿਸ ਹੈ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦਾ ਇਹ ਨੋਟਿਸ ਦੇ ਵਿੱਚ ਉਹਨਾਂ ਨੇ ਲਿਖਿਆ ਮੈਂ ਥੋੜਾ ਜਿਹਾ ਲਾਸਟ ਲਾਈਨ ਪੜ੍ਹਦਾ ਨਾ ਕਿ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਦਿੱਤਾ ਹੈ ਨਾ ਸਿਲੈਕਟਰ ਸੈਸਰ ਕਾਉਂਸਲਿੰਗ ਦੇਰ ਲਾਈਕਲੀ ਕਮਾਂਸ ਉਦੋਂ ਫੀ 26 ਤਰੀਕਾ 26 9 ਤੱਕ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਸਬਮਿਟ ਕਰਾਉਣਾ ਜੇ ਬੱਚਾ ਇਹ ਨਹੀਂ ਸਬਮਿਟ ਕਰਦਾ ਤਾਂ ਉਹਦੇ ਲਈ ਕਲਾਸਾਂ ਲਾਉਣੀਆਂ ਮਨਾ ਨੇ ਤੁਸੀਂ ਸਿੱਧਾ ਸਿੱਧਾ ਇਹ ਕਹਿ ਸਕਦੇ ਹੋ ਜਿਹੜੀ ਸਰਕਾਰ ਇਹ ਗੱਲ ਕਰਦੀ ਸੀ ਕਿ ਅਸੀਂ ਮੁਫਤ ਐਜੂਕੇਸ਼ਨ ਦੇਵਾਂਗੇ ਅੱਜ ਉਹ ਸਰਕਾਰ ਜਿਹੜੀ ਹੈ ਮੁਫਤ ਐਜੂਕੇਸ਼ਨ ਨਹੀਂ ਪੈਸੇ ਨਾਲ ਜਿਹੜੀ ਐਜੂਕੇਸ਼ਨ ਦੇਣਾ ਚਾਹੁੰਦੀ ਹੈ ਤੇ ਪੈਸੇ ਉਹਨਾਂ ਦੇ ਫਾਈਨੈਂਸ਼ੀਅਲ ਟ੍ਰੈਪ ਜਿਹੜੀ ਫਸਾਉਣ ਵਾਲੀ ਗੱਲ ਹੈ ਅੱਜ ਬੱਚਿਆਂ ਅੱਜ ਜਿਹੜੇ ਬੱਚਿਆਂ ਦੇ ਪੇਰੈਂਟਸ ਉਹਦੇ ਵਿੱਚ ਕੀ ਹੋ ਰਿਹਾ ਹੈ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 1500 ਸੀਟਾਂ ਨੇ ਮੈਡੀਕਲ ਬੜੀ ਹੈਰਾਨੀ ਦੀ ਗੱਲ ਹੈ ਕਿ ਦੇਸ਼ ਦੀ ਸਭ ਤੋਂ ਡਵੈਲਪ ਸਟੇਟ ਹੋਵੇ ਜਿਹੜੀਆਂ ਸਟੇਟਾਂ ਨੂੰ ਅਸੀਂ ਬਿਮਾਰੂ ਸਟੇਟਸ ਕਹਿੰਦੇ ਬਿਹਾਰ ਹੋਗੀ ਮੱਧ ਪ੍ਰਦੇਸ਼ ਹੋਗੀ ਰਾਜਸਥਾਨ ਹੋਗੀ ਉਹਨਾਂ ਯੂਪੀ ਹੋਗੀ ਉਹਨਾਂ ਸਟੇਟਾਂ ਦੇ ਵਿੱਚ ਸਰਕਾਰੀ ਸੀਟਾਂ ਜਿਹੜੀਆਂ ਨੇ ਘਟੋ-ਘਟ ਕਿਸੇ ਸਟੇਟ ਦੇ ਵਿੱਚ ਤਕਰੀਬਨ 3000 ਹੈ ਕਿਸੇ ਵਿੱਚ 5000 ਹੈ ਕਿਸੇ 7000 ਹੈ ਮੈਂ ਇਥੇ ਦੱਸਣਾ ਚਾਹਣਾ ਸਾਡੇ ਨਾਲ ਲੱਗਦੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ 1177 ਸੀਟਾਂ ਨੇ ਤੇ ਪੰਜਾਬ ਦੇ ਵਿੱਚ 770 ਸੀਟ ਸਰਕਾਰੀ ਸੀ ਜਿਹੜੇ ਮਾਨ ਸਾਹਿਬ 16 ਮੈਡੀਕਲ ਕਾਲਜ ਖੋਲਣ ਦੀ ਗੱਲ ਕਰਦੇ ਸੀ ਜਿਹਦੇ ਜੋ ਇੱਕ ਵੀ ਨਹੀਂ ਖੁੱਲਿਆ ਸਰਕਾਰ ਦਾ ਧਿਆਨ ਉਸ ਚੀਜ਼ ਵੱਲ ਨਹੀਂ ਹੈ ਸਰਕਾਰ ਦਾ ਧਿਆਨ ਇਹ ਹੈ ਕਿ ਅਸੀਂ 20-20 ਲੱਖ ਰੁਪਏ ਦੇ ਬੌਂਡ ਲੈ ਕੇ 800 ਬੱਚਾ 800 ਬੱਚੇ ਜੀ ਨੇ ਐਡਮਿਸ਼ਨ ਲੈਣੀ ਆ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ 750 ਤੋਂ 800 ਬੱਚੇ ਲੈਣੀ ਆ ਤੁਸੀਂ ਮੈਨੂੰ ਇਹ ਦੱਸੋ ਵੀ ਉਹ ਬੱਚਾ ਅੱਜ 20 ਲੱਖ ਦਾ ਬਾਂਡ ਕਿੱਥੋਂ ਭਰੂ ਇੱਕ ਬੱਚਾ EWS ਕੀਪ ਦੇ ਵਿੱਚ ਐਡਮਿਸ਼ਨ ਲੈਂਦਾ ਹੈ EWS ਦਾ ਮਤਲਬ ਹੈ ਇਕਨੋਮਿਕਲੀ ਵੀਕਰ ਸੈਕਸ਼ਨ ਕੋ ਭਾਈ ਜੇ ਉਹਦੇ ਕੋਲ 20 ਲੱਖ ਰੁਪਈਆ ਹੋਵੇ ਉਹ EWS ਐਡਮਿਸ਼ਨ ਕਿਰੋ ਉਹ EWS ਆਮ ਤਲੀ ਜਿਹਦੇ ਕੋਲ 20 ਲੱਖ ਰੁਪਈਆ ਦੀ ਪ੍ਰਾਪਰਟੀ ਹੈ ਤੁਸੀਂ ਟੈਕਨੀਕਲੀ ਦਫ਼ਤਰਾਂ 'ਚ ਬੈਠ ਕੇ ਚੀਜ਼ਾਂ ਬਣਾਈ ਜਾ ਰਹੇ ਹੋ ਤੁਸੀਂ ਰੂਲਸ ਬਣਾਏ ਜਾ ਰਹੇ ਹੋ ਇੱਕ ਐਸੀ ਬੱਚਾ ਹੈ ਕੈਸਟੀ ਬੱਚਾ ਹੈ ਇੱਕ ਸਰਕਾਰੀ ਨੌਕਰੀ ਕਰਨ ਵਾਲਾ ਪੇਰੈਂਟ ਹੈ ਜਿਹਦੀ ਸਰਕਾਰੀ ਤਨਖਾਹ 40-50 ਹਜ਼ਾਰ ਰੁਪਏ ਹੈ ਸਰਕਾਰੀ ਉਹ ਰਹਿੰਦਾ ਕਿਰਾਏ ਦੇ ਮਕਾਨ ਤੇ ਰਹਿੰਦਾ ਹੈ ਉਹ ਕਿੱਥੋਂ ਤੁਹਾਨੂੰ ਬੌਂਡ ਦਊਗਾ ਬੌਂਡ ਦੇ ਵਿੱਚ ਵੀ ਇਹ ਮੈਂਸ਼ਨ ਹੈ ਆ ਮੇਰੇ ਕੋਲ ਇਹਦੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਵਿੱਚ ਮੈਂਸ਼ਨ ਹੈ ਕਿ ਤੁਸੀਂ 20 ਲੱਖ ਰੁਪਏ ਦੀ ਜਿਹੜੀ ਗਾਰਡੀਅਨ ਕਿਸੇ ਤੋਂ ਸ਼ਿਉਰਟੀ ਕਿਸੇ ਦੋਸਤ ਮਿੱਤਰ ਉਹਦੇ ਕਿਸੇ ਤੋਂ ਵੀ ਲੈ ਸਕਦੇ ਹੋ ਤੇ ਉਹ 5 ਸਾਲ ਲਈ ਬਾਂਡ ਪਹਿਲਾਂ 5 ਸਾਲ ਲਈ ਉਹਤੇ ਤੇ ਕੋਈ ਲੋਨ ਨਹੀਂ ਲੈ ਸਕਦਾ ਪ੍ਰਾਪਰਟੀ ਤੇ ਕੋਈ ਉਹਨੂੰ ਵੇਚ ਨਹੀਂ ਸਕਦਾ 2 ਸਾਲ ਜਿਹੜਾ ਉਹਨੇ ਉਹਨੇ ਸਰਵਿਸ ਕਰਨੀਆਂ ਉਦੋਂ ਵੀ 7 ਸਾਲਾਂ ਲਈ ਉਹ ਪ੍ਰਾਪਰਟੀ ਉਹਦੀ ਬਲੌਕ ਹੋਗੀ ਜੇ ਕੋਈ ਬੱਚਾ ਜਿਹੜਾ ਬੱਚਾ ਚ ਟਾਪ ਚ ਐਡਮਿਸ਼ਨ ਰਣ ਹੈ ਪਟਿਆਲੇ ਉਹ ਬੱਚੇ ਲੈਂਦੇ ਨੇ ਟਾਪ ਰੈਂਕ ਬੱਚੇ ਨੇ ਫਰੀਦਕੋਟ ਲੈਂਦੇ ਨੇ ਅਮਰਸਰ ਲੈਂਦੇ ਨੇ ਪੰਜਾਬ ਦੇ ਵਿੱਚ ਚਾਰ ਮੈਡੀਕਲ ਕਾਲਜੇ ਮੈਂ ਇੱਥੇ ਵੀ ਦੱਸਣਾ ਚਾਹੁੰਦਾ ਕਿ ਚਾਰੇ ਮੈਡੀਕਲ ਕਾਲਜੇ ਆਂ ਹੋਰ ਕਾਲਜ ਜਿਹੜੇ ਕੋਈ ਪ੍ਰਾਈਵੇਟ ਵੀ ਖੁੱਲੇ ਨੇ ਉਹ ਕਾਲੀਦਾਸ ਦੀ ਸਰਕਾਰ ਵੇਲੇ ਖੁੱਲੇ ਕੇ ਇਸ ਸਰਕਾਰ ਤੋਂ ਅੱਜ ਤੱਕ 4 ਸਾਲ ਹੋ ਨੂੰ ਹੋ ਗਏ ਇੱਕ ਵੀ ਮੈਡੀਕਲ ਕਾਲਜ ਦੀ ਇੱਟ ਨਹੀਂ ਲੱਗੀ ਨਾ ਤੇ ਅੱਜ ਉਹਨਾਂ ਨੇ ਬੌਂਡ ਜਾਰੀ ਕਰਕੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਬੱਚਾ ਇਹ ਪੂਰੀ ਆਪਣੀ ਸਰਵਿਸ ਬੌਂਡ ਨਹੀਂ ਕਲੀਅਰ ਕਰਦਾ ਉਦੋਂ ਤੱਕ ਉਹ ਪ੍ਰਾਪਰਟੀ ਜਿਹੜੀ ਹੈ ਸਰਕਾਰ ਕੋਲੇ ਉਹਦੀ ਪ੍ਰਾਪਰਟੀ ਦੀ ਅਸ਼ੂਰਿਟੀ ਸਰਕਾਰ ਕੋਲੇ ਰਹੂਗੀ ਉਹ ਪ੍ਰਾਪਰਟੀ ਉਦੋਂ ਤੱਕ ਨਾ ਵੇਚ ਸਕਦਾ ਨਾ ਉਹ ਤੇ ਲੋਨ ਲੈ ਸਕਦਾ ਹੁਣ ਕਿਸੇ ਬੰਦੇ ਨੂੰ ਐਮਰਜੈਂਸੀ ਲੋੜ ਪੈ ਗਈ ਕਿਸੇ ਦਾ ਘਰ ਹੈ ਕਿਸੇ ਦਾ ਦਰ ਹੈ ਉਹ ਬੰਦਾ ਕਿੱਥੇ ਜਾਊਗਾ ਤੇ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਕੋਈ ਨੇੜੇ ਵਾਲਾ ਸਕਾ ਸੰਬੰਧੀ 10 ਸਾਲ ਨਹੀਂ ਤਾਂ ਆਪਣੀ ਪ੍ਰਾਪਰਟੀ ਬਾਉਂਡ ਨਹੀਂ ਕਰੂਗਾ ਸਿੱਖ ਬਹੁਤ ਵੱਡਾ ਮੁੱਦਾ ਜਿਹੜਾ ਇਹ ਹੈ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ ਦਫਤਰੀ ਇਹ ਨਾਦਰ ਸ਼ਾਹੀ ਫਰਮਾਨ ਜਾਰੀ ਕਰਦੀ ਹੈ ਕਿੱਥੇ ਤਾਂ ਉਹਨਾਂ ਨੂੰ ਸੀਟਾਂ ਵਧਾ ਕੇ ਅੱਜ ਪੰਜਾਬ ਦੇ ਜਿਹੜੇ ਸਟੂਡੈਂਟ ਜਿਹੜੇ ਬੱਚੇ ਅੱਜ ਕਹਿੰਦੇ ਸਾਡੇ ਕੋਲੇ ਮੈਡੀਕਲ ਸਹੂਲਤਾਂ ਦੀ ਸਭ ਤੋਂ ਵੱਡੀ ਘਾਟ ਹੈ ਪੰਜਾਬ ਦੇ ਵਿੱਚ ਕਿੱਥੇ ਤਾਂ ਸਾਨੂੰ ਡਾਕਟਰ ਪੈਦਾ ਕਰਨੇ ਚਾਹੀਦੇ ਸੀ ਕਿਤੇ ਹੁਣ ਉਹ ਡਾਕਟਰ ਜਿਹੜੇ ਪੈਦਾ ਹੋਣੇ ਸੀ ਉਹਨਾਂ ਤੇ ਤੁਸੀਂ ਐਡਾ ਵੱਡਾ ਹਿਆਰ ਆ ਜਿਹੜਾ ਐਡਾ ਵੱਡਾ ਪੱਥਰ ਜਿਹੜਾ ਤੁਸੀਂ 20 ਲੱਖ ਰੁਪਏ ਦਾ ਰੱਖਤਾ ਇਹ ਮੈਂ ਪੁੱਛਣਾ ਚਾਹਣਾ ਕਿ ਕੌਣ ਪਰੂਗਾ ਭਾਈ ਜਿਹਦੇ ਘਰਾਂ ਦੇ ਵਿੱਚ ਸਮਰੱਖਣਿਆ ਤਾਂ ਉਹਦੇ ਲਈ ਵੀ ਬਹੁਤ ਵੱਡੀ ਗੱਲ ਹੈ ਸੋ ਸਰਕਾਰ ਨੂੰ ਇਸ ਮੁੱਦੇ ਤੇ ਸੋਚਣਾ ਚਾਹੀਦਾ ਹੈ ਕਿ ਜਿਹੜਾ ਇਹ ਮੁੱਦਾ ਉਹਨਾਂ ਨੇ ਇਹ ਜਿਹੜਾ ਫਰਮਾਨ ਜਾਰੀ ਕੀਤਾ ਇਹਨੂੰ ਵਾਪਸ ਲਓ ਇਹ ਜ਼ਰੂਰ ਹੈ ਅਸੀਂ ਇਸ ਗੱਲ ਦੇ ਹਾਮੀ ਭਰਦੇ ਹਾਂ ਕਿ ਸਰਕਾਰ ਜਿਹੜੀ ਹੈ 2 ਸਾਲ ਦੇ ਬੌਂਡ ਦੇ ਵਿੱਚ ਸਰਕਾਰੀ ਨੌਕਰੀ ਕਰਾਵੇ ਕਰਨੀ ਚਾਹੀਦੀ ਹੈ ਜਿਹੜਾ ਬੱਚਾ ਸਰਕਾਰੀ ਸਹੂਤ ਲੈਂਦਾ ਉਹ ਨੂੰ ਕਰਨਾ ਚਾਹੀਦਾ ਪਰ ਉਹਦੇ ਲਈ ਇਹ ਹੈ ਕਿ ਤੁਸੀਂ ਹੋਰ ਬੜੀਆਂ ਆਪਸ਼ਨਸ ਨੇ ਕਿ ਤੁਸੀਂ ਡਿਗਰੀ ਦੀ ਜਿਹੜੀ ਹੈ ਉਹ ਨੂੰ ਉਹਨੂੰ ਅਵਾਰਡ ਉਹ ਤੋਂ ਸਿਸਟਮ ਲੈ ਸਕਦਾ 2 ਸਾਲਾਂ ਬਾਅਦ ਪਰ ਕੀ 20 ਸਾਲ ਦੀ ਸ਼ਾਰਟੀ ਬੌਂਡ ਦਿੱਤੇ ਬਿਨਾ ਕੀ ਇਹ ਕਿਸੇ ਬੱਚੇ ਦੀ ਜਿਹੜੀ ਉਹਦੀ ਇੱਕ ਹੱਕ ਹੈ ਉਹਦੇ ਹੱਕਾਂ ਤੇ ਡਾਕਾਂ ਨਹੀਂ ਹੈ ਕਿ ਫ੍ਰੀ ਜਿਹੜੀ ਐਜੂਕੇਸ਼ਨ ਹੱਕ ਹਰ ਬੰਦੇ ਦਾ ਹਰ ਬੱਚੇ ਦਾ ਹੈ ਜੇ ਕੋਈ ਬੱਚਾ ਵੱਡਾ ਗਰੀਬ ਬੱਚਾ ਕੋਈ ਐਸਸੀ ਭਾਈਚਾਰੇ ਦਾ ਬੱਚਾ ਐਸਟੀ ਭਾਈਚਾਰੇ ਦਾ ਬੱਚਾ ਜਨਰਲ ਕੈਟਾਗਰੀ ਦਾ ਬੱਚਾ ਕਿ ਜਨਰਲ ਕੈਟਾਗਰੀ ਦੇ ਵਿੱਚ ਗਰੀਬ ਬੰਦੇ ਨਹੀਂ ਹੈਗੇ ਉਹ ਬੰਦੇ ਕਿੱਥੋਂ ਪੈਸੇ ਲੈ ਕੇ ਆਉਣਗੇ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ ਜਿਹੜੇ ਮੈਡੀਕਲ ਐਜੂਕੇਸ਼ਨ ਦੇ ਮਿਨਿਸਟਰ ਨੇ ਉਹਨਾਂ ਨੂੰ ਵੀ ਕਹਿੰਦਾ ਤੇ ਬਾਬਾ ਫਰੀਦ ਯੂਨੀਵਰਸਿਟੀ ਦੇ ਚਾਂਸਲਰ ਸਾਹਿਬ ਨੂੰ ਕਹਿੰਨਾ ਕਿ ਇਸ ਮਸਲੇ ਨੂੰ ਰਿਵਿਊ ਕੀਤਾ ਜਾਵੇ ਇਹਦੇ 'ਚ ਇਹਨੂੰ ਇੱਕ ਇਹੋ ਜਿਹੀ ਇੱਕ ਵਧੀਆ ਜਿਹੜਾ ਇੱਕ ਅਗਲਾ ਡਰਾਫਟ ਕੀਤਾ ਜਾਵੇ ਇਹ ਕਾਨੂੰਨ ਜਿਹੜਾ ਹੈ ਕਿ ਜਿਹਦੇ ਤਹਿਤ ਬੱਚਾ ਪੜ ਸਕੇ ਠੀਕ ਹੈ ਛੋਟੀ ਜਿਹੜੀ ਡਿਊਟੀ ਵਾਲੀ ਗੱਲ ਹੈ ਉਹ ਉਹ ਵੀ ਪੂਰੀ ਕਰ ਸਕੇ ਸੋ ਅੱਜ ਦਾ ਇਹ ਮੋਦਾ ਮੈਂ ਚਾਹੂੰਗਾ ਕਿ ਪੰਜਾਬ ਦੇ ਵਿੱਚ ਹਰ ਬੰਦੇ ਨੂੰ ਇਸ ਬਾਰੇ ਸੋਚਣਾ ਪਊਗਾ ਕੱਲ ਨੂੰ ਹਰ ਬੱਚੇ ਹਰ ਆ ਪੱਤਰਕਾਰ ਭਾਈਚਾਰਾ ਬੈਠਾ ਥੋੜੇ ਬੱਚੇ ਵੀ ਕੱਲ ਨੂੰ ਕਿਸੇ ਨਾ ਕਿਸੇ ਨੇ ਮੈਡੀਕਲ ਦੇ ਵਿੱਚ ਐਡਮਿਸ਼ਨ ਲੈਣੀ ਹੋਣੀ ਹੈ ਤੇ ਮੈਨੂੰ ਲੱਗਦਾ ਕਈ ਵਾਂਝੇ ਵੀ ਰਹਿਣਗੇ ਕਿ ਤੇ ਬਹੁਤ ਸਾਰੀਆਂ ਸੀਟਾਂ ਖਾਲੀ ਹੋਣਗੀਆਂ ਤਾਂ ਉਹ ਬੱਚੇ ਜਿਹੜੇ ਨੇ ਉਹ ਬਾਹਰਲੇ ਸੂਬਿਆਂ 'ਚ ਜਾਣ ਤੇ ਦੂਸਰੀ ਪ੍ਰਾਈਵੇਟ ਕਾਲਜਾਂ ਦੇ ਵਿੱਚ ਇੱਕ ਚੀਜ਼ ਇਹ ਵੀ ਮੈਨੂੰ ਕਿਤੇ ਡਾਊਟ ਹੈ ਕਿ ਸ਼ਾਇਦ ਕਿਤੇ ਇਹ ਕਾਨੂੰਨ ਇੰਪਲੀਮੈਂਟ ਕਰਕੇ ਕਿਉਂਕਿ ਪ੍ਰਾਈਵੇਟ ਕਾਲਜਾਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ ਪੰਜਾਬ ਦੇ ਵਿੱਚ ਜਿਹੜਾ ਬੱਚਾ ਪ੍ਰਾਈਵੇਟ ਕਾਲਜਾਂ ਦੇ ਵਿੱਚ ਐਮਬੀਬੀਐਸ ਕਰੂਗਾ ਉਹ ਤੇ ਕਾਨੂੰਨ ਲਾਗੂ ਨਹੀਂ ਹੈ ਇਹ ਸਿਰਫ ਸਰਕਾਰੀ ਕਾਲਜ ਦੇ ਵਿੱਚ ਕਾਨੂੰਨ ਲਾਗੂ ਤੇ ਕੀ ਕਿਤੇ ਇਹ ਉਹਨਾਂ ਨੂੰ ਕੋਈ ਬੈਨੀਫਿਟ ਦੇਣ ਦਾ ਚੱਕਰ ਤਾਂ ਨਹੀਂ ਹੈ ਸੋ ਇਹ ਜੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਤੇ ਵਿਚਾਰ ਕਰਨ ਦੀ ਲੋੜ ਹੈ ਸਾਨੂੰ ਇਹ ਸਮਝਣਾ ਪਊਗਾ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਇਸ ਮੁੱਦੇ ਤੇ ਜ਼ਰੂਰ ਸਾਰੇ ਪੰਜਾਬ ਚਾਚਾ ਕਰੇ ਕੱਲ ਨੂੰ ਤੇ ਦੂਜੀ ਗੱਲ ਮੈਂ ਸਰਕਾਰ ਨੂੰ ਫੇਰ بار-बार ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋ ਅੱਜ ਤੁਹਾਨੂੰ ਇਹ ਸ਼ੋਰਟੀ ਬੌਨਸ ਲੈਣੇ ਪੈ ਰਹੇ ਨੇ ਕਿਉਂਕਿ ਥੋੜੀਆਂ ਨਿਲੇਖੀਆਂ ਕਰਕੇ ਤੁਸੀਂ ਤੁਹਾਡੇ ਕੋਲ ਡਾਕਟਰ ਨਹੀਂ ਹੈਗੇ ਤੁਹਾਡੇ ਡਾਕਟਰ ਕੰਮ ਨਹੀਂ ਕਰ ਸਕਦੇ ਕਿਉਂਕਿ ਆਪਣੇ ਕੋਲੇ ਬਹੁਤ ਲਿਮਟਿਡ ਜਿਹੜੇ ਨੇ ਡਾਕਟਰ ਪੈਦਾ ਹੁੰਦੇ ਨੇ ਉਸ ਕਰਕੇ ਮੁੱਦਾ ਜਿਹੜਾ ਵੱਡਾ ਬਣਿਆ ਹੋਇਆ ਤੇ ਜੇ ਤੁਸੀਂ ਮੈਡੀਕਲ ਕਾਲਜ 16 ਬਣਾਏ ਹੁੰਦੇ ਤੇ ਅੱਜ ਘੱਟੋ-ਘੱਟ 1600 ਜਵਾਕ ਜਿਹੜਾ ਹੋਰ ਸੀ ਪੰਜਾਬ ਦੇ ਵਿੱਚ ਜਿਹੜਾ ਉਹ ਡਾਕਟਰ ਬੰਦਾ ਸੋਇਟ ਬੋਧਾ ਬਹੁਤ ਗੰਭੀਰ ਮੁੱਦਾ ਜੀ ਤੇ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ ਪੰਜਾਬ ਸਰਕਾਰ ਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਤੇ ਸਿਹਤ ਮੰਤਰੀ ਸਾਹਿਬ ਨੂੰ ਐਜੂਕੇਸ਼ਨ ਮਿਨਿਸਟਰ ਨੂੰ ਕਿ ਇਸ ਮੁੱਦੇ ਤੇ ਜ਼ਰੂਰ ਚਰਚਾ ਕਰ ਤੇ ਇਸ ਨੂੰ ਇਤੇ ਧਿਆਨ ਦੇ ਕੇ ਬਹੁਤ ਜਲਦ ਫੈਸਲਾ ਕਰਨ ਵਾਲਾ ਕਿਉਂਕਿ ਇਹਦੇ ਚ ਹੁਣ ਐਡਮਿਸ਼ਨ ਸਟਾਰਟ ਹੋ ਗਿਆ ਤੇ ਕਲਾਸਾਂ ਇਸੇ ਮਹੀਨੇ ਦੇ ਵਿੱਚ ਸਟਾਰਟ ਹੋ ਜਾਣੀਆਂ ਸੋ ਕਈ ਬੱਚਿਆਂ ਨੇ ਰਿਪੀਟ ਕਰਨਾ ਹੈ ਕਈ ਬੱਚਿਆਂ ਨੇ ਬਹੁਤ ਕੁਝ ਕਰਨਾ ਤਾਂ ਬੱਚਿਆਂ ਦੇ ਭੁੱਖ ਦੇ ਨਾਲ ਤੇ ਖਲਵਾੜ ਹੈ ਇੱਕ ਤਰ੍ਹਾਂ ਦਾ ਤੇ ਮੈਂ ਇਸ ਗੱਲ ਦੀ ਪੂਰ ਜ਼ੋਰ ਦਿੱਤਾ ਕਰਦਾ ਤੇ ਇਹ ਸਖ ਸ਼ਬਦਾ ਜੇ ਕਹਿਣਾ ਕੇਸ ਲਈ ਕਿਤੇ ਵੀ ਜਾਣਾ ਪਿਆ ਤਾਂ ਤੁਸੀਂ ਹਰ ਹਰ ਵਗੈਰਾ ਦਰਵਾਜ਼ੇ ਤੇ ਇਸ ਮਸਲੇ ਦੀ ਜ਼ਰੂਰ ਜਾਓ ਮੋਟਾ ਇਹ ਤਾਂ ਲੱਗਦਾ ਨਹੀਂ ਜਿਸ ਤਰ੍ਹਾਂ ਦਾ ਕਦਮ ਜਿਹੜਾ ਅਜੀ ਸੁਚੇਨ ਬਣਾਵਾਲੇ ਨੇ ਫਾਈਲ ਪ੍ਰੋਬਲਮ ਨੂੰ ਉਭਾਰਿਆ ਬਿਲਕੁਲ ਦੇਖੋ ਇਥੋਂ ਸ਼ੋਤ ਆਹੀ ਹੋ ਰਿਹਾ ਕਿ ਤੁਸੀਂ ਇਹ ਕਲੀਅਰ ਇਹਦੇ ਚ ਬਹੁਤ ਹਾਰਡ ਵਰਡਸ ਨੇ ਲਿਖੇ ਹੋਏ ਜਿਹੜੇ ਇਹ ਐਗਰੀਮੈਂਟ ਹੈ ਮੇਰੇ ਕੋਲੇ ਇਹ ਐਗਰੀਮੈਂਟ ਦੇ ਕਾਪੀਆਂ ਨੇ ਜਿਹੜੇ ਤੇ ਇਹ ਲਿਖਿਆ ਗਿਆ ਹੈ ਉੱਚੇ ਤੌਰ ਤੇ ਕਿ ਤੁਸੀਂ ਥੋੜੀ ਪ੍ਰਾਪਰਟੀ ਜ਼ਬਤ ਹੋਊਗੀ ਥੋੜੀ ਜਿਹੜੀ 20 ਲੱਖ ਰੁਪਏ ਦਾ ਤੁਸੀਂ ਐਫ ਡੀ ਦਿਓ 20 ਲੱਖ ਰੁਪਏ ਦੀ ਪ੍ਰਾਪਰਟੀ ਦਿਓ ਕੁਛ ਦਿਓ ਜਦੋਂ ਜਿਹੜੇ ਬੰਦਿਆਂ ਕੋਲੇ ਅੱਜ ਮੈਂ ਤੁਸੀਂ ਇਹ ਦੱਸੋ 800 ਬੱਚਾ ਨੇ ਐਲਬੀਬੀਐਸ ਕਰਨੀਆਂ ਕੀ 800 ਬੱਚਿਆਂ ਤੋਂ ਮੈਂ ਗਰੰਟੀ ਕਰਦਾ 700 ਬੱਚਿਆਂ ਕੋਲੇ ਵੀ ਇਹ ਜਾਂ ਹੱਲ ਨਹੀਂ ਹੋਣਾ ਕਿ ਜਿਹੜਾ ਜਿਹੜੇ ਇਹ 20-20 ਲੱਖ ਰੁਪਏ ਦੀ ਕਿਸੇ ਚੰਗੇ ਬੰਦੇ ਨੂੰ ਵੀ ਲੱਖ ਦੀ ਪ੍ਰਾਪਰਟੀ ਅੱਜ ਜੇ ਤੁਸੀਂ 12 ਲੱਖ 13 ਲੱਖ 15 ਲੱਖ ਰੁਪਏ ਤੇ ਕਿਲੇ ਦੀ ਜਿਹੜੀ ਹੈ ਕਲੈਕਟਰ ਵੈਲਿਊ ਹੈ ਤੇ ਤੁਸੀਂ ਇਹਦਾ ਮਤਲਬ 1.5 2 2 ਕਿਲੇ ਤੁਸੀਂ ਇਕੱਲੇ ਕਿਸੇ ਕਿਸਾਨ ਦੇ ਜਿਹੜੇ ਨੇ ਉਹ ਤੁਸੀਂ ਇਹਦੇ ਤੇ ਛੋਟੀ ਬੌਂਡ ਚ ਲਾਉਂਗੇ ਤੇ ਉਹ ਵੀ ਕੱਟੂ ਕੱਟ 7 ਸਾਲਾਂ ਵਾਲੀ ਬੌਂਡ ਹੋਊਗਾ 7 ਸਾਲਾਂ ਲਈ ਉਹ ਕੀ ਨਾ ਕੁਝ ਵੇਚ ਸਕਦਾ ਉਹ ਤੇ ਨਾ ਤੇ ਲੋਨ ਲੈ ਸਕਦਾ ਸਰਕਾਰ ਦੀ ਮੈਂ ਤਾਂ ਹੈਰਾਨੀ ਆ ਵੀ ਕੌਣ ਬੰਦੇ ਹੈ ਜੀ ਪਾਲਿਸਿਸ ਬਣਾਉਂਦੇ ਨੇ ਮਤਲਬ ਸਿਆਣਪ ਵਾਲੀ ਕੋਈ ਤਾਂ ਗੱਲ ਲੱਗਦੀ ਨਹੀਂ ਇਹਦੇ ਤੁਸੀਂ ਵੀ ਪੰਜਾਬ ਸਰਕਾਰ ਕੋਲੋਂ ਸੀ ਲੱਗਦਾ ਵੀ ਇਹ ਕਿਹਿਆ ਸਿਆਜ਼ਾ ਸਟ੍ਰੈਟਜੀਸ ਕਰਦਾ ਨੇ ਸੀਟਾਂ ਦੇ ਵਿੱਚ ਹੋ ਸਕਦਾ ਅਸੀਂ ਤਾਂ ਆਪਣੇ ਪੰਜਾਬ ਦੀ ਗੱਲ ਕਰਦੇ ਆਂ ਜੇ ਕਿਸੇ ਸਟੇਟ 'ਚ ਲਾਗੂ ਹੈ ਪਾਲਿਸੀਆਂ ਹੈ ਨੇ ਤਾਂ ਉੱਥੇ ਵੀ ਮੰਨ ਲਓ ਕਿ ਇਹ ਚੀਜ਼ ਵੀ ਵੀ ਲੱਖ ਦੇ ਬਾਂਡ ਨਹੀਂ ਹੁਣੇ ਉੱਥੇ ਇਹ ਹੋ ਸਕਦਾ ਕਿ ਬੱਚਾ ਕੋਈ 2 ਸਾਲ ਲਈ 5 ਸਾਲ ਲਈ ਕੋਈ ਵੀ ਨੌਕਰੀ ਕਰੇ ਉਹ ਜ਼ਹੀਨ ਦਾ ਵੀ ਹੈ ਜਿਹੜਾ ਬੱਚਾ ਕੋਈ ਸਰਕਾਰੀ ਸਕੂਲ 'ਚ ਪੜਦਾ ਹੈ ਤਾਂ ਉਹ ਨਹੀਂ ਡੈਫੀਨੇਟ ਹੈ ਸਰਕਾਰ ਸਾਡਾ ਫਰਜ਼ ਮੰਨਦਾ ਸਾਡੇ ਸੂਬੇ ਲਈ ਕੰਮ ਕਰਨ ਲਈ ਜਿਹੜਾ ਡਾਕਟਰ ਬਣ ਕੇ ਆ ਸਰਕਾਰੀ ਤੌਰ ਤੇ ਸਾਡੇ ਸੂਬੇ 'ਚ ਕੰਮ ਕਰੇ ਪਰ ਕੰਮ ਕਰਨ ਦੇ ਨਾਲ ਪਰ ਆ ਜਿਹੜਾ ਪੈਸਿਆਂ ਵਾਲਾ ਬੋਝ ਹੈ ਯਾ ਬੌਂਡ ਵਾਲਾ ਪੋਝਾ ਜਾਂ ਤੁਸੀਂ ਵੀ ਜੇ ਤੁਸੀਂ ਇਹ 20 ਲੱਖ ਦੀ ਛੋਟੀ ਦਿਓਗੇ ਤਾਂ ਤੁਹਾਡੀ ਐਡਮਿਸ਼ਨ ਹੋਣੀ ਹੈ ਇਹ ਬਹੁਤ ਮਹੱਤਵਪੂਰਨ ਕੁੜੀ ਜੀ ਜੇ ਉਹਦੀ ਮਤਲਬ ਉਹਦੇ ਉਹਦੀ ਸਿੱਖਿਆ ਦੇ ਹੱਕਾਂ ਤੇ ਡੱਕ ਹੈ ਇਹ ਸਿੱਧਾ ਕੁੜੀ ਜੀ ਸਰਕਾਰ ਨੇ ਤੁਹਾਡੀ ਇਹ ਕੰਪਲੈਂਟ ਲਉਂਦਾ ਨਾ ਮੰਨੀ ਢਾਗਲਾ ਤੋੜਨ ਕਰੰਤੀ ਹੋਵੇਗਾ ਕੀ ਕਰਾਂਗੇ ਸਾਰੇ ਬੱਚੇ ਬਹੁਤ ਸਾਰੇ ਪੇਰੈਂਟਸ ਹੀ ਮਿਲ ਜੁਲ ਕੇ ਇਹ ਹਾਈ ਕੋਰਟ तक ਵੀ ਪਹੁੰਚ ਕੀਤੀ ਜਾ ਰਹੀ ਹੈ ਤੇ ਜਿੱਥੇ ਹਾਈ ਕੋਰਟ ਦੇ ਵਿੱਚ ਇਸ ਮੁੱਦੇ ਨੂੰ ਚੱਕਿਆ ਜਾਊਗਾ ਉੱਥੇ ਵੀ ਅਸੀਂ ਇਹਦਾ ਕੇਸ ਵੀ ਫਾਈਲ ਹੋਊਗਾ ਤੇ ਜਿੱਥੇ ਤੱਕ ਜਾਣਾ ਪਊਗਾ ਅਸੀਂ ਆਵਾਜ਼ ਬਣ ਕੇ ਲੋਕਾਂ ਦੀ ਜ਼ਰੂਰ ਚਾਹਾਂਗੇ ਅਸੀਂ ਮੈਡੀਕਲ ਸੈਕਟਰ ਦੀ ਗੱਲ ਕਰੀਏ ਤਾਂ ਆਪਣੇ ਇਲਾਕੇ ਵਿੱਚ ਵੀ ਇੱਕ ਮੈਡੀਕਲ ਕੰਪਲ ਖੋਲਣ ਜਾ ਰਹੇ ਸੀ ਉਹ ਵਿੱਚ ਨਹੀਂ ਆਇਆ ਮੈਡੀਕਲ ਕਾਲਜ ਜਿਹੜਾ ਖੋਲਣ ਵਾਲੀ ਗੱਲ ਹੈ ਉਹ ਕਿਉਂਕਿ ਪੰਜਾਬ ਸਰਕਾਰ ਦੇ ਕੋਲੇ ਨਾ ਤਾਂ ਪੈਸਾ ਹੈ ਨਾ ਵਿਜ਼ਨ ਹੈ ਨਾ ਪੰਜਾਬ ਸਰਕਾਰ ਦਾ ਕੋਈ ਇੱਛਾ ਹੈ ਚਲੋ ਮੈਡੀਕਲ ਕਾਲਜ ਇੱਥੇ ਤਾਂ ਉਹ ਜ਼ਮੀਨ ਲਈ ਜਿਹਦੇ ਚ ਪਹਿਲੀ ਪਿਛਲੇ 1964 ਤੋਂ ਰੌਲਾ ਚੱਲਦਾ ਸੀ ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੇ 15 ਹੋਰ ਮੈਡੀਕਲ ਕਾਲਜ ਕਿੱਥੇ ਚੱਲ ਰਹੇ ਨੇ ਕਿਰਪਾ ਕਰਕੇ ਤਾਂ ਜ਼ਰੂਰ ਜਵਾਬ ਦਿਓ ਕਿ ਜਿਹੜੇ ਚਲੋ 16ਵੇਂ ਮਸਕੂਣਾ ਸਾਹਿਬ ਦਾ ਤਾਂ ਮੁੱਦਾ ਤੁਸੀਂ ਪੂਰੇ ਪੰਜਾਬ ਚ ਕਿ ਦੁਨੀਆ ਚ ਭਾਰਤ ਆ ਮਸਕੂਣਾ ਸਾਹਿਬ ਦੇ ਮੁੱਦੇ ਤਾਂ ਤੁਸੀਂ ਬਹੁਤ ਵੱਡੀ ਸਿਆਸਤ ਕਰ ਲਈ ਪਰ ਮੈਂ ਹੁਣ ਉਹਨਾਂ ਨਾਲ ਜਥੇਵੰਦੀਆਂ ਨੂੰ ਵੀ ਬੇਨਤੀ ਕਰੂੰਗਾ ਕੀ ਕਿਰਪਾ ਕਰਕੇ ਜਿਹੜੇ ਆ ਮੁੱਦੇ ਨੇ ਹੁਣ ਥੋੜੇ ਜਵਾਕਾਂ ਦੇ ਸਿੱਖਿਆ ਤੇ ਹੱਕਾਂ ਤੇ ਡਾਕਾਂ ਜਿਹੜਾ ਪੈ ਰਿਆ ਕੀ ਤੁਸੀਂ ਇਹਦੇ ਲਈ ਬੋਲ ਰਹੇ ਹੋ ਕਿ ਉਹ 15 ਜਿਹੜੇ 16 ਮੈਡੀਕਲ ਕਾਲਜ ਖੋਲਣ ਵਾਲੀ ਗੱਲ ਕੀਤੀ ਹੈ ਉਹਦੇ ਚ ਇਹਨਾਂ ਤੱਕ ਮੁੜ ਕੇ ਖੇੜੀ ਵੀ ਕਰਨ ਦੀ ਗੱਲ ਕੀਤੀ ਸੀ ਕਿਹੜਾ ਇਹ ਜਾ ਇੱਕ ਦਿਖਾ ਦਾਂ ਨਾ ਵੀ ਜਿੱਥੇ ਪਿਛਲੇ ਪੌਣੇ ਚਾਰ ਸਾਲ ਚ ਕੋਈ ਬਾਉਂਡਰੀ ਵਾਲ ਵੀ ਮਾਰੀ ਕੋਈ ਬਸ ਇੰਨੀ ਇੱਕ ਗੱਲ ਮੈਂ ਇਹ ਜ਼ਰੂਰ ਚਰਚਾ ਦਾ ਵਿਸ਼ਾ ਹੈ ਅੱਜ ਫਿਰ ਮੈਂ ਕਹਣਾ ਕਿ ਮੁੱਦਾ ਬਹੁਤ ਅਹਿਮ ਹੈ ਪੰਜਾਬ ਲਈ ਪੰਜਾਬੀ